ਰినਾਲ ਡਾਕਟਰ ਰਾਜਕਮਰ ਵੇਰਕਾ ਜੀ ਜਿਹੜੇ ਸਾਡੇ ਸਾਬਕਾ ਵਜ਼ੀਰ ਨੇ ਜੁਗਰੂ ਕੁਸੋਰ ਸ਼ਰਮਾ ਜਿਹੜੇ ਸਾਬਕਾ ਐਮਐਲਏ ਨੇ ਨਰੇਸ਼ ਮੱਸੀ ਜਿਹੜੇ ਸਾਬਕਾ ਚੇਅਰਮੈਨ ਨੇ ਯੂਥ ਦੇ ਪ੍ਰਧਾਨ ਵੀ ਰਹੇ ਸਾਡੇ ਸਾਡਾ ਅੱਜ ਦਾ ਜਿਹੜਾ ਮੁੱਖ ਏਜੰਡਾ ਪ੍ਰੈਸ ਕਾਨਫਰੰਸ ਦਾ ਜਿਹੜੀਆਂ 17 ਤੋਂ ਵੱਧ ਮੌਤਾਂ ਮਜੀਠੇ ਹਲਕੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਹੋਈਆਂ ਨੇ ਔਰ ਅਲਕੋਹਲ ਤੇ ਜਿਹੜੀ ਜਾਲੀ ਸ਼ਰਾਬ ਪੀਣ ਦੇ ਨਾਲ ਉਹ ਮੌਤਾਂ ਹੋਈਆਂ ਨੇ ਇਹ ਜਿਹੜਾ ਖਦਸ਼ਾ ਸੀ ਅਸੀਂ ਬਹੁਤ ਪਹਿਲਾਂ ਜ਼ाहिर ਕੀਤਾ ਸੀ 4 5 6 ਸਾਲ ਹੀ ਹੋ ਗਏ ਇਸ ਲੜਾਈ ਨਾਲ ਲੜਦਿਆਂ ਨੂੰ ਚਿੱਟੇ ਦੀ ਔਰ ਖਾਸ ਕਰਕੇ ਅਲਕੋਹਲ ਦੀ ਔਰ ਦੜੇ ਸੱਟੇ ਦੀ ਨਾਲ ਅਮਰਸਰ ਦੀ ਇਹ ਚਿੱਟੀਆਂ ਬੀਜਪੀ ਸਾਹਿਬ ਨੂੰ ਵੀ ਲਿਖਿਆ ਗਿਆ ਮੁੱਖ ਮੰਤਰੀ ਸਾਹਿਬ ਨੂੰ ਵੀ ਲੈਟਰ ਲਿਖ ਕੇ ਜਾਣ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਬਾਰ-ਬਾਰ ਦਿੱਤੀ ਗਈ ਔਰ ਇੱਕ ਲੈਟਰ ਦਾ ਨਾਲ ਜ਼ਿਕਰ ਕੀਤਾ ਗਿਆ ਕਿ ਕਦੋ-ਕਦੋ ਤੁਹਾਨੂੰ ਇਹ ਗੱਲਾਂ ਦੱਸੀਆਂ ਗਈਆਂ ਪਰ ਬਦਕਿਸਮਤੀ ਹੈ ਇੱਕ ਚੁਣੇ ਹੋਏ ਨਮਾਇੰਦੇ ਨੂੰ ਵੀ ਜਦੋਂ ਤੁਸੀਂ ਧਿਆਨ ਨਹੀਂ ਦਿੰਦੇ ਫਿਰ ਜਹੀਆਂ ਘਟਨਾਵਾਂ ਦਾ ਹੋਣਾ ਤੈਅ ਹੈ ਕਿਉਂਕਿ ਜਦੋਂ ਅਸੀਂ ਕੋਈ ਚਿੱਠੀ ਲਿਖਦੇ ਜਦੋਂ ਮੀਡੀਆ 'ਚ ਆਉਂਦੀ ਹੈ ਇਹ ਤਾਂ ਕੁਦਰਤੀ ਗੱਲ ਹੈ ਜਿਹੜਾ ਮਾਫੀਆ ਨੂੰ ਵੀ ਪਤਾ ਲੱਗਦਾ ਕਿ ਕੋਈ ਬੰਦੇ ਨੇ ਚਿੱਠੀ ਲਿਖੀ ਹੈ ਹੋ ਸਕਦਾ ਉਹਨੂੰ ਉਹ ਕੰਟਰੋਲ ਕਰਦੇ ਹੋ ਇਸ ਕਰਕੇ ਸਰਕਾਰ ਇਹਦੇ 'ਤੇ ਧਿਆਨ ਰਂਹਦੇ ਸਮੇਂ ਜੀ ਦਿੱਤਾ ਨਹੀਂ ਇਹ ਹੈ ਕਿ ਇਹ ਬੇਸਿਕਲੀ ਜਿਹੜੀ ਇਹ ਸ਼ਰਾਬ ਹੈ ਜਾਂ ਜਿਹੜੀ ਅਲਕੋਹਲ ਜਿਹਨੂੰ ਕਹਿ ਦਿੰਦੇ ਆ ਇਹ ਸਿੰਥੈਟਿਕ ਮੈਂ ਸਮਝਣ ਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਗੁੜ ਦੀ ਸ਼ਰਾਬ ਨਿਕਲਦੀ ਹੁੰਦੀ ਸੀ ਜਿਹੜੀ ਕਿ ਬੰਦੇ ਨੂੰ ਮਰਦੀ ਮਾਰਦੀ ਨਹੀਂ ਸੀ ਇਸ ਲੈਵਲ ਤੇ ਇਹ ਕੈਮੀਕਲ ਨੇ ਤੇ ਨਾਲ ਇਹਦੇ ਵਿੱਚ ਅਲਕੋਹਲ ਹੈ ਜਿਹੜੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਿਹੜੀ ਮਤਲਬ ਉਹ ਨਾਂ ਨਾਲ ਲਿਆ ਜਾਂਦਾ ਉਹ ਥੋੜੀ ਜੀ ਜਿਹੜੀ ਅਲਕੋਹਲ ਹੈ 10-10 ਲੀਟਰ 5-5 ਲੀਟਰ ਚ ਪਾਉਂਦੇ ਨੇ ਉਹ ਅੱਗੇ ਸ਼ਰਾਬ ਬਣਾ ਕੇ ਵੇਚਦੇ ਨੇ ਇਹਨੂੰ ਕੰਜ਼ਿਊਮ ਕੌਣ ਕਰਦੇ ਇਹਨੂੰ ਗਰੀਬ ਲੋਗ ਕੰਜ਼ਿਊਮ ਕਰਦੇ ਨੇ ਜਿਹੜਾ ਥੱਕਿਆ ਟੁੱਟਿਆ ਦਿਹਾੜੀਦਾਰ ਜਿਹੜੀਆਂ ਹੁਣ ਮੌਤਾਂ ਹੋਈਆਂ ਮੈਂ ਉਹ ਚ ਵੀ ਦੱਸ ਦਿਆਂ ਇੱਕ ਪਥੇਰ ਕਰਨ ਵਾਲਾ ਸੀ ਕੁਝ ਰਾਜ ਮਿਸਤਰੀ ਸੀ ਕੁਝ ਦਿਹਾੜੀ ਜਾਣ ਵਾਲੇ ਸੀ ਕੁਝ ਪੇਂਟ ਤੇ ਜਾਣ ਵਾਲੇ ਸੀ ਮਤਲਬ ਇਹੋ ਜਿਹੇ ਲੋਕ ਸੀ ਜਿਹੜੇ ਇਹਦੇ ਬਲੇਵੇਂ ਚ ਆਏ ਜਦੋਂ ਥੱਕ ਜਾਂਦੇ 12-12 ਘੰਟੇ ਕੰਮ ਕਰਕੇ ਰਾਤ ਨੂੰ ਜਦੋਂ ਹੱਡ ਟੁੱਟਦੇ ਆ ਥਕਾਵਟ ਹੁੰਦੀ ਹੈ ਫਿਰ ਇਹ ਪਿਛਲੀ ਇੱਕ ਬਣਿਆ ਹੀ ਆ ਸਿਸਟਮ ਹੈ ਕਿ ਰਾਤ ਨੂੰ ਉਹਨਾਂ ਨੇ ਸ਼ਰਾਬ ਦੇ ਦੋ ਪੈਗ ਲਾਉਣੇ ਲਾਉਣੇ ਨੇ ਭਾਵੇਂ ਉਹ ਮੋਲ ਲੈ ਕੇ ਪੀਣ ਕਿਤੇੋਂ ਪੀਣ ਉਹਨਾਂ ਨੇ ਕਰਨੇ ਨੇ ਗੁਰਦੀ ਸ਼ਰਾਬ ਸਰਕਾਰ ਨੇ ਬੇਨਕੀਤੀ ਹੈ ਵੀ ਸਰਕਾਰੀ ਠੇਕੇ ਨੇ ਤੁਹਾਨੂੰ ਗੁਰਦੀ ਸ਼ਰਾਬ ਨਹੀਂ ਕੱਢਣ ਦਿੱਤੀ ਜਾਏਗੀ ਚਲੋ ਪਰ ਉਹਦੇ ਪੈਰਲਲ ਇਹ ਅਲਕੋਹਲ ਦੇ ਠੇਕੇ ਜਿਹੜੇ ਆ ਹਰ ਪਿੰਡ ਚ ਹਰ ਕਸਬੇ ਚ ਸ਼ਹਿਰ ਦੀਆਂ ਸਾਰੀਆਂ ਆਬਾਦੀਆਂ ਚ ਬੜੇ ਢੱਲੇ ਨਾਲ ਔਰ ਬੜੇ ਪੁਰਾਣੇ ਵਿਕਦੇ ਮੈਂ ਇਹ ਵੀ ਕਹ ਦਿਆ ਤੁਹਾਨੂੰ ਇਹ ਅੱਜ ਦੇ ਨਹੀਂਗੇ ਇਹ ਪ੍ਰਾਤਨ ਸਮੇਂ ਦੇ ਵਿਕਦੇ ਪਰ ਅੱਜ ਇਹ ਜਦੋਂ ਸਰਕਾਰ ਚੇਂਜ ਹੁੰਦੀ ਹੈ ਇਹ ਮਾਫੀਆ ਉਹਨਾਂ ਦੀ ਗੋਦੀ ਜਾ ਪਿੰਦਾ ਜਦੋਂ ਇਹ ਸਰਕਾਰ ਚੇਂਜ ਹੋਈ ਸੀ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਲਈ ਅਗਾਹ ਸੁਚੇਤ ਕੀਤਾ ਸੀ ਕਿ ਇਹ ਕੰਮ ਇਦਾਂ ਹੋਣਾ ਹੈ ਪਰ ਉਹਨਾਂ ਨੇ ਇਹ ਗੰਭੀਰਤਾ ਨਾਲ ਲਿਆ ਹੀ ਨਹੀਂ ਉਹਨਾਂ ਨੇ ਸਮਝੇ ਨਹੀਂ ਕਿ ਇੱਕ ਮੈਂਬਰ ਪਾਰਲੀਮੈਂਟ ਨੂੰ ਪੁੱਛ ਲਈਏ ਬੁਲਾ ਕੇ ਵੀ ਤੁਹਾਡੇ ਜਿਹੜੇ ਖਦਸ਼ਾ ਹੈ ਕੀ ਆ ਕਿਉਂਕਿ ਇਹਦਾ ਮਾਫੀਆ ਕੰਟਰੋਲ ਕਰਦਾ ਮੇਰਾ ਮੰਨਣਾ ਕਿ ਉਦੋਂ ਤੱਕ ਮਾਫੀਆ ਸਰਕਾਰ 'ਚ ਜਾ ਚੁੱਕਾ ਸੀ ਔਰ ਉਸ ਮਾਫੀਏ ਨੇ ਐਸ ਵੇਲੇ ਆਮ ਆਦਮੀ ਪਾਰਟੀ ਦੀਆਂ ਐਮਐਲਏ ਉਹਨਾਂ ਦੇ ਉਧੇਦਾਰ ਕੁਝ ਕੁਝ ਉਹਨਾਂ ਦੇ ਜਿਹੜੇ ਮੰਤਰੀ ਨੇ ਉਹਨਾਂ ਦੇ ਬਿਲਕੁਲ ਸੱਜੇ ਖੱਬੇ ਤੁਹਾਨੂੰ ਮਿਲ ਮਿਲਦਾ ਵੇਖਦਾ ਵੇਖਣ ਨੂੰ ਮਿਲ ਜੇਗਾ ਪਰ ਬਹੁਤ ਤਾਤ ਐਸ ਵੇਲੇ ਮਾੜਿਆ ਦੇ ਹੱਥਾਂ 'ਚ ਪੁਲਿਸ ਜਾ ਚੁੱਕੀ ਹੈ ਔਰ ਉਹਨਾਂ ਵੱਲੋਂ ਜਿਹੜੇ ਫੜਦੇ ਨੇ ਚੰਗੀ ਗੱਲ ਐ ਅਸੀਂ ਚੰਗਾ ਕਹਾਂਗੇ ਪਰ ਜਿਹੜੀ ਜਿਹੜਾ ਧਰਾਤਲ ਦੀ ਸਥਿਤੀ ਬਹੁਤ ਭਿਆਨਕ ਹੈ ਅੱਜ ਵੀ ਚਿੱਟਾ ਤੁਸੀਂ ਲੋਪੋ ਕੇ ਜਗਾਵੇ ਜੋ ਜਾ ਕੇ ਜਨਾ ਮਰਜ਼ੀ ਲੈ ਲਓ ਸ਼ਰਿਆਂ ਵੇ ਗੰਡਿਆ ਜੀ ਮੈਂ ਤੁਹਾਡੇ ਰਾਂਹ ਕਹਿਣਾ ਜੰਡਿਆਲੇ ਜਾ ਕੇ ਵੇਖ ਲੋ ਇਹਨਾਂ ਨੇ ਇੱਕ ਡੀਐਸਪੀ ਸਸਪੈਂਡ ਕੀਤਾ ਜੇ ਡੀਆਈਜੀ ਅੱਛਾ ਹੁੰਦਾ ਡੀਆਈਜੀ ਜਾ ਕੇ ਇੱਥੇ ਐਸਐਸਪੀ ਰਹੇ ਨੇ ਵਧੀਆ ਚਲੋ ਉਹਨਾਂ ਨੇ ਕੰਮ ਪਿੱਛੇ ਕੀਤਾ ਡੀਆਈਜੀ ਹੁਣ ਲੱਗੇ ਰਹਿਂਦੇ ਤੇ ਕੀ ਉਹਨਾਂ ਨੂੰ ਨਹੀਂ ਪਤਾ ਇਹ ਹੋ ਰਿਹਾ ਥੱਲੇ ਜੇ ਉਹਨਾਂ ਨੂੰ ਅਲਕੋਹਲ ਦਾ ਇਹ ਪਤਾ ਲੱਗਿਆ ਸੀ ਤੇ ਤੁਹਾਡੇ ਅਫਸਰਾਂ ਨੇ ਇਹ ਗੋਣਾ ਦੱਸਿਆ ਵੀ ਜੰਡਿਆਲੇ ਵੀ ਬਹੁਤ ਵੱਡੀ ਮੰਡੀ ਆ ਜੀ ਅਜਨਾਲੇ ਵੀ ਮੰਡੀ ਆ ਜੀ ਮਜੀਠੇ ਦੇ ਹੋਰ ਏਰੀਆ ਚ ਵੀ ਆ ਜੀ ਓਟਾਰੀ ਵੀ ਆ ਜੀ ਤਾਨੂੰ ਕਿਉਂ ਨਾ ਦੱਸਿਆ ਕਿ ਪਿੰਡਾਂ 'ਚ ਮੜੇ ਹਾਲਤ ਆ ਦੇਖੋ ਦੋ ਗੱਲਾਂ ਨੇ ਇਹ ਇਹ ਸਵਾਲ ਮੇਰਾ ਮੁੱਖ ਮੰਤਰੀ ਸਾਹਿਬ ਨੂੰ ਵੀ ਆ ਇਹ ਡੀਆਜੀ ਬਾਰਡ ਰੇਂਜ ਨੂੰ ਵੀ ਆ ਤੁਸੀਂ ਦੋਵੇਂ ਕਹਿੰਦੇ ਜੀ ਅਸੀਂ ਇਮਾਨਦਾਰ ਹਾਂ ਮੰਨ ਲਿਆ ਤੁਸੀਂ ਇਮਾਨਦਾਰ ਜੀ ਫਿਰ ਜਿਨ੍ਹਾਂ ਨੇ ਤੁਹਾਨੂੰ ਜਾਣਕਾਰੀ ਨਹੀਂ ਦਿੱਤੀ ਕਿ ਸ਼ਾਮ ਤੱਕ ਉਹਨਾਂ ਤੇ ਕੋਈ ਕਾਰਵਾਈ ਹੋਈ ਕੀ ਤੁਸੀਂ ਜਿਹੜੀਆਂ ਬਾਕੀ ਜੋ ਜੋ ਸਾਨੂੰ ਪਬਲਿਕ ਤੋਂ ਪਤਾ ਲੱਗ ਰਿਹਾ ਕਿ ਇਹਨੂੰ ਇਹ ਸ਼ਹਿਰ ਨੂੰ 4-5 ਜ਼ੋਨਾਂ 'ਚ ਵੰਡਿਆ ਇਸ ਜ਼ਿਲ੍ਹੇ ਨੂੰ ਜਿਹੜੇ ਡਰੱਗ ਜਿਹੜੇ ਸਪਲਾਈ ਸਪਲਾਈ ਚੇਨ ਚਲਾਉਂਦੇ ਨੇ ਉਹਦੇ ਹੈਂਡ ਨੇ ਕੀ ਤੁਹਾਡੇ ਸਿਸਟਮ ਨੂੰ ਇਹ ਵੀ ਨਹੀਂ ਪਤਾ ਲੱਗ ਸਕਿਆ ਕਿ ਉਹਦੇ ਹੈੱਡ ਕੌਣ ਨੇ ਜਾਂ ਤੇ ਤੁਸੀਂ ਕਰਪਟ ਦੇ ਤੇ ਜਾਂ ਤੁਹਾਡੇ ਨਾਲ ਦੇ ਕਰਪਟ ਹੈ ਜਾਂ ਤੇ ਤੁਸੀਂ ਕੁਰਸੀ ਛੱਡ ਦਿਓ ਤੇ ਜਾਂ ਉਹਨਾਂ ਦੀ ਛੱਡਾ ਦਿਓ ਨੋਜੇ ਕੰਮ ਕਰ ਲਓ ਮੈਂ ਡੀਆਈਜੀ ਨੂੰ ਵੀ ਕਹਿ ਰਿਹਾ ਮੈਂ ਮੁੱਖ ਮੰਤਰੀ ਨੂੰ ਵੀ ਕਹਿ ਰਿਹਾ ਕਹਿਣਾ ਤੇ ਵੈਸੇ ਡੀਜੀਪੀ ਨੂੰ ਚਾਹੀਦਾ ਪਰ ਇਹ ਡੀਆਈਜੀ ਦਾ ਇੱਥੇ ਤਜਰਬਾ ਹੈ ਜੇ ਜੇ ਤੁਹਾਨੂੰ ਨਹੀਂ ਦੱਸਿਆ ਕਿਸੇ ਨੇ ਤੇ ਸਬੰਧਤ ਅਫਸਰ ਜਿੰਨੇ ਵੀ ਉੱਥੇ ਰਿਆ ਲਾਈਨ 'ਚ ਰੱਖੋ ਕੱਢੋ ਬਾਹਰ ਤੇ ਜੇ ਉਹ ਠੀਕ ਨੇ ਉਹਨਾਂ ਦੱਸਿਆ ਜੇ ਉਹਨਾਂ ਨੂੰ ਨਹੀਂ ਕੱਢਣਾ ਤੇ ਫੇਰ ਮੈਂ ਸਪਸ਼ਟ ਕਹੂੰਗਾ ਕਿ ਤੁਸੀਂ ਰੜੇ ਜੇ ਇਹਦਾ ਪੈਸਾ ਦੇਖੋ ਇਸ ਮਾਫੀਆ ਦਾ ਪੈਸਾ ਉੱਪਰ ਤੱਕ ਜਾਂਦਾ ਥੱਲੇ ਨਹੀਂ ਰਹਿੰਦਾ ਔਰ ਮੇਰੀ ਹੱਕ ਹੋਰ ਮੰਗੇ ਮੁੱਖ ਮੰਤਰੀ ਸਾਹਿਬ ਜਿਹੜਾ 120 ਬੰਦੇ ਜਾਂ 150 ਮਰਿਆ ਸੀ ਸਾਡੀ ਸਰਕਾਰ 'ਚ ਵੀ ਉਹ ਵੀ ਇਨਕੁਆਰੀ ਬੰਦ ਪਈ ਉਹ ਵੀ ਖੋਲੋ ਇਨਕੁਆਰੀ ਖੋਲ ਕੇ ਜਿਹੜੇ ਅਧਿਕਾਰੀਆਂ ਚ ਇਨਵੋਲਵ ਸੀ ਜਿਹੜੇ ਵੀ ਲੋਕ ਇਨਵੋਲਵ ਨੇ ਪਛਾਣ ਤੱਕ ਜਾਓ ਪਰ ਬੰਦ ਕਿਸਮਤੀ ਇਹ ਪਛਾਣ ਨਹੀਂ ਤੁਰਦੀ ਕੋਈ ਵੀ ਇਨਕੁਆਰੀ ਡੀਐਸਪੀ ਐਸਪੀ ਤੋਂ ਬਾਅਦ ਕਿਤੇ ਇੱਕ ਅੱਧਾ ਕਿਤੇ ਕੋਈ ਬਹੁਤ ਫੜਿਆ ਗਿਆ ਤੇ ਠੀਕ ਹੈ ਉਹ ਇਨਕੁਆਰੀ ਮਿਟ ਕਮੇਟੀ ਬਣਾ ਕੇ ਉੱਤੇ ਮਿੱਟੀ ਪਾ ਦਿੱਤੀ ਜਾਂਦੀ ਹੈ ਖਤਮ ਕਰ ਦਿੱਤੀ ਕਿਉਂਕਿ ਉਹਦੇ ਤਾਰ ਸਿੱਧੇ ਚੰਡੀਗੜ੍ਹ ਨਾਲ ਜੁੜਦੇ ਆ ਚੰਡੀਗੜ੍ਹ ਸ਼ਹਿਰ ਚ ਇਸ ਮਾਫੀਆ ਨੂੰ ਕੰਟਰੋਲ ਵਾਲਾ ਇੱਕ ਤੰਤਰ ਹੈ ਜਿਹੜਾ ਸਾਰੇ ਮਾਫੀਆ ਨੂੰ ਕੰਟਰੋਲ ਕਰਦਾ ਮਾਈਨਿੰਗ ਹੋਵੇ ਉਹਨਾਂ ਡਿਸਾਈਡ ਕਰਨਾ ਕਿੰਨੂੰ ਮਿਲਣੀ ਹੈ ਉਹਨਾਂ ਗਣਾ ਠੇਕੇ ਕਿੰਨੂੰ ਮਿਲਣੇ ਆ ਉਹਨਾਂ ਨੇ ਗਣਾ ਪੋਲੂਸ਼ਨ ਦਾ ਹਿਸਾਬ-ਕਿਤਾਬ ਕੌਣ ਰੱਖੂਗਾ ਮਤਲਬ ਜਿਹੜਾ ਵੱਡੇ ਕਮਾਈ ਦੇ ਸਾਧਨ ਨੇ ਡੀ ਬੀਐਚਓ ਕੌਣ ਲੱਗਣਗੇ ਜਿਹੜੀ ਮਲਾਪਤੀ ਮਟਿਆਈਆਂ ਵਿਕਦੀਆਂ ਨੇ ਸਾਰੇ ਉਹ ਉਹ ਡਿਸਾਈਡ ਕਰਦੇ ਨੇ ਲੋਕਲ ਬਾਡੀਜ਼ ਕਿੱਦਾਂ ਲੁੱਟਿਆ ਜਾਣਾ ਕਿੱਦਾਂ ਸਿਸਟਮ ਚੱਲਣਾ ਸਾਰੇ ਉਹ ਡਿਸਾਈਡ ਕਰਦੇ ਨੇ ਔਰ ਸਿਰਫ ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ ਸਿਰਫ 10-15 ਬੰਦੇ ਨੇ ਜਿਹੜੇ ਸਰਕਾਰਾਂ ਚਲਾਉਂਦੇ ਨੇ ਬਾਕੀ ਦੇ ਨਿੱਕੇ ਮੋٹے ਕੰਮਾਂ 'ਚ ਹੁੰਦੇ ਨੇ ਤੇ ਬਾਕੀ ਉਹਨਾਂ ਨੂੰ ਗਾਲਾਂ ਖਾਲੀ ਰੱਖਿਆ ਹੁੰਦਾ ਕਿਉਂਕਿ ਜਦੋਂ ਕਿਸੇ ਨੇ ਮਾੜਾ ਚੰਗਾ ਬੋਲਣਾ ਤੇ ਅਸੀਂ ਵੀ ਵਿਚੇ ਹੀ ਆਉਂਦੇ ਚਾਹੇ ਕਾਗਰੋ ਨੂੰ ਕਹੋ ਉਹ ਤੇ ਮੈਂ ਵਿਚੇ ਹੀ ਆਉਣਾ ਅਸੀਂ ਸਾਰੀ ਜਮਾਤ ਵਿੱਚ ਆਉਣਾ ਪਰ ਉਹ ਜਿਹੜੇ 10-15% ਬੰਦੇ ਨੇ ਉਹਨਾਂ ਕਰਕੇ ਪੰਜਾਬ ਸਾਰਾ ਦਾ ਬੇੜਾ ਗਰਕ ਹੁੰਦਾ ਤੇ ਪੰਜਾਬ ਲਟਿਆ ਜਾ ਰਿਹਾ ਅਸੀਂ ਕਿੰਨਾ ਚਿਰ ਆਲਾ ਪਾਵਾਂਗੇ ਬਿੰਦਸ਼ੀ ਅਸੀਂ ਬੰਦ ਕਰਾਂਗੇ ਕਿੰਨਾ ਚਿਰ ਕੋਈ ਗੰਭੀਰਤਾ ਹੈ ਕਿ 150 ਬੰਦਾ ਜਦੋਂ ਪ੍ਰਸ਼ਾਸਨ ਦੇ ਇੱਥੇ ਸੀ ਐਮਐਲਏ ਮੰਤਰੀ ਲੋਕਾਂ ਚੇਂਜ ਕਰਦੇ ਲੋਕਾਂ ਕਹਿੰਦੇ ਤੁਹਾਨੂੰ ਨਹੀਂ ਬਣਾਉਣਾ ਬਈ ਨਵੇਂ ਚੁੱਲੇ ਸਰਕਾਰ ਨਵੀਂ ਚੁੱਲੀ ਅਫਸਰ ਤੇ ਉਹ ਲੱਗੇ ਆ ਚਿੱਟੇ ਦਿਨ ਦੇਖ ਰਿਹਾ ਕਿਸੇ ਨੂੰ ਹੀ ਭਾਲੋ ਵੀ ਉਹ ਕੀ ਰਿਹਾ ਪਰ ਆਪਾਂ ਬੋਲਣ ਨੂੰ ਤਿਆਰ ਹੀ ਕੋਈ ਨਹੀਂ ਕਿਉਂਕਿ ਉਹਨਾਂ ਅਫਸਰਾਂ ਤੋਂ ਹੁਣ ਕੀ ਹੋਇਆ ਅਫਸਰ ਦਾ ਕੀ ਹੈ ਉਹਨਾਂ ਨੇ ਮੁੜ ਕੇ ਉਹੀ ਸਰਕਾਰ ਜਿਹੜੀ ਕਹਿੰਦੀ ਸੀ ਵੱਖਰਾ ਬਦਲਾਅ ਦਵਾਂਗੇ ਉਹੀ ਕੁਝ ਕਰ ਰਿਹਾ ਜੋ ਪਿੱਛੇ ਹੁੰਦਾ ਸੀ ਉਹੀ ਕੁਝ ਹੋ ਰਿਹਾ ਉਹੀ ਹਲਕਾ ਅਚਾਰ ਜਿੱਥੇ ਕੋਈ ਜਿੱਤਿਆ ਉਥੇ ਹਲਕਾ ਅਚਾਰ ਉਹਦੀ ਮਰਜ਼ੀ ਨਾਲ ਐਸਐਚਓ ਉਹਦੀ ਨਾਲ ਥਾਣੇਦਾਰ ਹੁਣ ਜਿਹੜੀਆਂ ਪੰਚਾਇਤਾਂ ਬਣ ਗਈਆਂ ਉਹਨਾਂ ਨੂੰ ਕੰਮ ਨਹੀਂ ਕਰ ਦਿੱਤਾ ਜਾ ਰਿਹਾ ਕਿਉਂਕਿ ਉਹ ਤੰਤਰ ਉਹਨਾਂ ਨੂੰ ਦੱਸਦਾ ਕਿਉਂਕਿ ਜੇ ਤੰਤਰ ਵਿਹਲਾ ਹੋ ਗਿਆ ਸਾਡੇ ਤੋਂ ਪੋਲੀਟੀਕਲ ਬੰਦਿਆਂ ਤੋਂ ਤੇ ਫੇਰ ਤੰਤਰ ਨੇ ਵੇਖਲਾ ਪੈਣਾ ਉਹਨਾਂ ਨੂੰ ਜੇ ਤੰਤਰ ਜੇ ਪੋਲੀਟੀਕਲ ਬੰਦੇ ਕਿਤੇ ਜਦੋਂ ਵਿਲੇ ਹੋਗੇ ਤੇ ਫਿਰ ਤੁਹਾਡੀ ਨਿਗਾ ਸੌਰੀ ਤੰਤਰ ਤੇ ਪੈ ਜਾਣੀ ਇਹ ਸਾਰਿਆਂ ਦੀ ਤੁਹਾਨੂੰ ਉਲਝਾ ਕੇ ਰੱਖਦੇ ਐ ਤੁਹਾਨੂੰ ਮੂਰਖ ਬਣਾ ਕੇ ਰੱਖਦੇ ਐ ਵੀ ਲਓ ਜੀ ਹੁਣ ਫਲਾਣੇ ਪੋਲੀਟੀਕਲ ਬੰਦਿਆਂ ਨੂੰ ਫੜ ਲਓ ਹੁਣ ਉਹਨੂੰ ਫੜ ਲਓ ਤੇ ਗਾਂਹ ਕਿਉਂ ਨਹੀਂ ਤੁਰਦੇ ਕਿਉਂਕਿ ਜਦੋਂ ਤੁਸੀਂ ਗਾਂਹ ਤੁਰਨਾ ਆ ਇਹ ਗਲਾਵੇ ਚ ਆਈਐਸ ਆਈ ਕੇ ਅਧਿwidehat ਪਹਿਣਾ ਏ ਤੇ ਤੁਸੀਂ ਪੋਣਾ ਹੀ ਨਹੀਂਗਾ ਆਈਐਸ ਆਈ ਪੀਐਸ ਨੂੰ ਪਹਿਣਾ ਹੀ ਨਹੀਂ ਹੱਥ ਆ ਜਿਹੜੀ ਅੰਮ੍ਰਿਤਸਰ ਦੇ ਵਿੱਚ ਐ ਦੋ ਠੇਕੇਦਾਰ ਨੇ ਸਾਡੇ ਇੱਕ ਪਰਾਤਨ ਕਿਸੇ ਤੇ ਢੜਨਾ ਸੀ ਉਹਨ ਇੱਕ ਦੂਜਾ ਦੂਜੀ ਧਿਰਨਾ ਹੋ ਗਿਆ ਹਰ ਵਾਰ ਦੇਖੋ ਠੇਕੇਦਾਰ ਨੇ ਬਿਜ਼ਨਸਮੈਨ ਨੇ ਉਹਨਾਂ ਨੇ ਠੇਕੇ ਲੈਣੇ ਉਹਨਾਂ ਦਾ ਤੰਦਾ ਆ ਹਰ ਵਾਰ ਉਹਨਾਂ ਟੂਲ ਬਣਾ ਕੇ ਇੱਕ ਸਾਈਡ ਡਿਪਾਰਟਮੈਂਟ ਕਹਿੰਦਾ ਪੂਲ ਕਰੋ ਠੱਕੇ ਨਾਲ ਪੂਲ ਕਰਾਇਆ ਕਿ ਪਿਛਲੀ ਵਾਰੀ ਵੀ ਇਹਨਾਂ ਠੱਕੇ ਨਾਲ ਕਰਾਇਆ ਕਿਉਂਕਿ ਐਕਸਾਈਡ ਡਿਪਾਰਟਮੈਂਟ ਤੇ ਪਏ ਮੰਤਰੀ ਤੱਕ ਜਾਣੇ ਸੈਕਟਰੀ ਐਕਸਾਈਡ ਤੱਕ ਜਾਣੇ ਚੀਫ ਸੈਕਟਰੀ ਤੱਕ ਜਾਣੇ ਕੰਨ ਕੋਲ ਕੇ ਸੁਣ ਲਓ ਭਲੇ ਖਾਣਾ ਰਵੇ ਤੁਹਾਨੂੰ ਮੈਂ ਕੋਈ ਜ਼ਬਾਨ ਤਪਕੇ ਨਹੀਂ ਗੱਲ ਕਰ ਰਿਹਾ ਤੁਹਾਡੇ ਸਾਰੇ ਤੱਕ ਪੈ ਹੁੰਦੇ ਜੇ ਨਾ ਉਹਦੇ ਹਣ ਤੇ ਇਹ ਜਿਹੜੀ ਐਮ ਆਰ ਪੀ ਜੋ ਤੁਸੀਂ ਤੈਅ ਕਰਦੀ ਸਰਕਾਰ ਉੱਤੇ ਸ਼ਰਾਬ ਵੇਚੇ ਕਦੀ ਵੀ ਨਹੀਂ ਮਿਲਦੀ ਪੰਜਾਬ ਚ ਕਦੀ ਵੀ ਨਹੀਂ ਮਿਲਦੀ ਸ਼ਰਾਬ ਉਸ ਪਤ ਪਾਦੀ ਕਿਉਂਕਿ ਠੇਕੇਦਾਰ ਕੀ ਕਰੇ ਠੇਕੇਦਾਰ ਮਰ ਜਾਂਦਾ ਤੁਹਾਡੇ ਇਹਨਾਂ ਦੇ ਚੁੰਗਲ ਜਾ ਕੇ ਉਹਨਾਂ ਦਾ ਨੋਜਲੇ ਦੇ ਗਿਰਜਾਂ ਕੋ ਪੈ ਜਾਂਦੇ ਅੱਜ ਵੀ ਹੋਇਆ ਅਫਸਰ ਤੇ ਉਹਨੂੰ ਮਤਲਬ ਡਾਂਗ ਦੇ ਕੇ ਉਹਨਾਂ ਨੇ ਕਿਆ ਵੀ ਕਰੋ ਲਾਓ ਵੱਧ ਰੇਟ ਦੇ ਵਿੱਚ ਉਹ ਤੁਹਾਨੂੰ ਤਨਖਾਹਾਂ ਦਿੱਤੀਆਂ ਸੀ ਰੇਟ ਤੇ ਸਪਲਾਈ ਦੇਣ ਲਈ ਤੁਹਾਨੂੰ ਵੱਧ ਰੇਟ ਦੇ ਚੀਜ਼ ਬਕੌਲੀ ਤਨ ਗਵਾ ਦਿੰਦੇ ਔਰ ਇਹੀ ਕਾਰਨ ਹੈ ਮਹਿੰਗੀ ਸ਼ਰਾਬ ਸੀ ਉੱਥੇ ਦੇਸੀ ਉੱਥੇ ਗਰੀਬਾਂ ਨੇ ਅਲਕੋਹਲ ਪੀਣੀ ਸ਼ੁਰੂ ਕਰਤੀ ਹੈ ਪਿਛਲੇ 5-4 ਸਾਲਾਂ ਤੋਂ ਤੁਹਾਡੇ ਸਾਈਡ ਡਿਪਾਰਟਮੈਂਟ ਦੇ ਘਰ ਭਰਨ ਕਰਕੇ ਤੁਹਾਡਾ ਬੇੜਾ ਗਰਕ ਹੋਇਆ ਪੰਜਾਬ ਦੀ ਸਾਰਾ ਤੁਹਾਨੂੰ ਮੈਂ ਗੱਲ ਦੱਸਦਾ ਤੁਸੀਂ ਹਰ ਨਵੇਂ ਪੋਲੀਟੀਕਲ ਬੰਦੇ ਨੂੰ ਇਸ ਬੰਨੇ ਫਸਾਉਂਦੇ ਜੀ ਆ ਜਿਹੜੇ ਬਣ ਕੇ ਆਏ ਸੀ ਮੈਂ ਕਿਹਾ ਸੀ ਮੁੱਖ ਮੰਤਰੀ ਨੂੰ ਮੈਂ ਕਿਹਾ ਇਹ ਅੱਜ ਤੇ ਕੋਰੇ ਨੇ ਪਰ ਇਹ ਬਚ ਨਹੀਂ ਸਕਣੇ ਮੈਂ ਕਿਹਾ ਸੀ ਜੇ ਮੁੱਖ ਮੰਤਰੀ ਸਾਹਿਬ ਸੁਣਗੇ ਸੁਣ ਲੈਣ ਮੇਰੀ ਗੱਲ ਮੈਂ ਤੁਹਾਨੂੰ ਕਿਹਾ ਸੀ ਜਾਂ ਤੇ ਇਹਨਾਂ ਦੀਆਂ ਤਨਖਾਹਾਂ ਵਧਾ ਦਿਓ ਜਿਹੜਾ ਪੰਜਾਬ ਸਾਰਾ ਰੌਲਾ ਪਾ ਲਈਂਦੇ ਸਾਰੇ ਤੁਸੀਂ ਤਨਖਾਹਾਂ ਨਾ ਵਧਾਓ ਪੰਜਾਬ 50000 70000 ਰੁਪਇਆ ਜਦੋਂ ਬੰਦੇ ਨੂੰ ਲਾਲਚ ਪੈ ਜਾਂਦਾ ਵਾ ਡਬਲ ਫਿਰ ਤਿੰਨ ਚਾਰ ਗੁਣਾ ਕ੍ਰਪਸ਼ਨ ਕਰਦਾ ਹੈ ਅੱਜ ਉਹਨਾਂ ਨੂੰ ਸੁਆਦ ਪੈ ਗਿਆ ਉਹ ਤੰਤਰ ਨੇ ਆਪਣੇ ਕਬਜ਼ੇ 'ਚ ਲੈ ਲਿਆ ਤੇ ਇੱਕ ਸਾਈਜ ਵਾਲਿਆਂ ਨੇ ਲੁੱਟਿਆ ਦਬਾ ਕੇ ਜੀਐਸਟੀ ਵਾਲੇ ਫੜੇਗੇ ਕਿੰਨੇ ਜੀਐਸਟੀ ਵਾਲੇ ਅੰਦਰ ਦਿੱਤੇ ਤੁਸੀਂ ਜੀਐਸਟੀ ਦਾੜਾ ਕਪੜਾ ਸੀ ਕੀ ਹੋਇਆ ਪਰ ਕਿਉਂਕਿ ਜਦੋਂ ਜਦੋਂ ਗਾਜ ਤੁਹਾਡੇ ਨਾਲ ਦੁਰਨੀ ਆ ਉਦੋਂ ਤੁਸੀਂ ਉਹ ਤਾਂ ਡਾਇਰੈਕਸ਼ਨ ਚੇਂਜ ਕਰਨੀ ਆ ਜਾਂ ਉਹਨੂੰ ਬਰੀ ਕਰਨਾ ਹੈ ਜਾਂ ਉਹਦੇ ਰੂਪ ਪ੍ਰੂਫ ਰਵਾਧਵਾ ਕਰਨੇ ਅੱਜ ਵੀ ਅਮਰਸਰ ਦੇ ਵਿੱਚ ਢੱਲੇ ਨਾਲ ਮੈਂ ਕਹਿ ਰਿਹਾ ਚੈਲੰਜ ਕਰ ਰਿਹਾ ਤੁਹਾਨੂੰ ਡਿਪਾਰਟਮੈਂਟ ਨੂੰ ਵੀ ਸਰਕਾਰ ਨੂੰ ਵੀ ਢੱਲੇ ਨਾਲ ਡੜਾ ਸੱਟਾ ਨਕਲੀ ਸ਼ਰਾਬ ਚਿੱਟਾ ਢੜਲੇ ਨਾਲ ਵਿਕਦਾ ਹੈ ਠੀਕ ਹੈ ਕਮਿਸ਼ਨਰ ਕਾਰਵਾਈ ਕਰਕੇ ਫੜ ਰਿਹਾ ਹੈ ਪਰ ਜ਼ਮੀਨ ਤੇ ਕੋਈ ਫਰਕ ਨਹੀਂ ਜਾਏਗਾ ਮੈਂ ਤੁਹਾਨੂੰ ਦੱਸ ਦਿਆਂ ਪਿੰਡਾਂ ਚ ਪਿੰਡਾਂ ਚੋਂ ਲੈਣਾ ਵਿਖਦਾ ਜੇ ਮਾੜਾ ਮੋਟਾ ਫਰਕੇ ਜਿੱਥੇ ਕੋਈ ਮਾੜਾ ਮੋਟਾ ਡੰਡਾ ਕੜਕਾਉਂਦੇ ਆ ਦੋ ਦਿਨ ਬੰਦ ਐ ਕੌਣ ਜ਼ਿੰਮੇਵਾਰ ਐ ਇਹ 14-14 ਮਰਨਗੇ ਤੇ ਫੇਰ ਆਓਗੇ ਹੋਰ ਮਰਨ ਦੀ ਟੀ ਕਰ ਰਹੇ ਏ ਕੀ ਜ਼ਿੰਮੇਵਾਰੀਆਂ ਨੇ ਆਪਣੀਆਂ ਸਰਕਾਰ ਦੇ ਕੀ ਜ਼ਿੰਮੇਵਾਰੀਆਂ ਨੇ ਇਹਦੇ ਵਾਸਤੇ ਉਹਨਾਂ ਸਮਕੇ ਉਹ ਤੇ ਡਿਪੈਂਡ ਹੋਣਾ ਪਊਗਾ ਅਸੀਂ ਲੋਕ ਤੈਅ ਕਰ ਰਹੇ ਸਾਂ ਕਿ ਜੇ ਸੀਜ਼ਫਾਇਰ ਹੋਈ ਐ ਜੰਗਬੰਦੀ ਚਾਹੀਦਾ ਉਹ ਤੋਂ ਮਰੇ ਆ ਮਤਲਬ ਹਟਾ ਦੇ ਟੂਰਿਸਟ ਸੜਾ ਭੱਜ ਗਿਆ ਅਸੀਂ ਤਾਂ ਸਰਕਾਰ ਨੂੰ ਚਿੱਠੀ ਲਿਖ ਰਹੇ ਆ ਵੀ ਸਾਨੂੰ ਆਰਥਿਕ ਪੈਕੇਜ ਦਿਓ ਸਾਡਾ ਹੋਰ ਨਹੀਂ ਕੁਝ 2 ਲੱਖ ਮੁੰਡੇ ਸਾਡਾ ਨੌਜਵਾਨ ਜਿਹੜਾ ਚਿੱਟਾ ਪਾਕਿਸਤਾਨ ਤੋਂ ਜਾਂਦਾ ਉਹਨੇ ਮਾਰੇ ਭਿੰਦੇ ਪਤਾ 10 ਸਾਲਾਂ ਚ ਉਹ ਚ 80 ਤੋਂ 90% ਸਿੱਖ ਮਰੇ ਮੈਂ ਉਹਨਾਂ ਦੇ ਅੱਖਾਂ ਖੋਲਣਾ ਚਾਹੁੰਦਾ ਜਿਹੜੇ ਪਾਕਿਸਤਾਨ ਦੇ ਧੱਚੀ ਬੰਦੇ ਆ ਸਾਡੇ ਨੇਗਰ ਕੁਝ ਜੀ ਕੀਤੀ ਉਹਨੇ ਔਰ 15-20 ਲੱਖ ਮੁੰਡੇ ਸਾਡਾ ਇੱਥੋਂ ਭੱਜ ਗਿਆ ਵਿਚਾਰੇ ਡਰਦੇ ਚਿੱਟੇ ਤੋਂ ਮਤਲਬ ਨਸ਼ਿਆਂ ਤੋਂ ਲੋਕੀ ਘਰ ਛੱਡ ਕੇ ਬਾਹਰ ਭੱਜ ਗਏ ਤੇ ਰਹਿੰਦੇ ਗੁੰਦੇ ਆ ਦੂਜਾ ਜਿਹੜਾ ਪਾਕਿਸਤਾਨ ਇੰਡੀਆ ਦੇ ਅੰਦਰ ਪਾਕਿਸਤਾਨ ਨੱਚੇ ਦਾ ਦੂਜਾ ਇਹਨਾਂ ਬੇੜਾ ਕਰ ਕਰਤਾ ਸਾਡਾ ਕੁਝ ਕੁਝ ਜਵਾਬ ਦੇਣੀ ਹੈਗੀ ਕਿਸੇ ਦੀ ਕੋਈ ਡੀਜੀਪੀ ਵੀ ਜਵਾਬ ਦੇਈ ਨਹੀਂ ਕੋਈ ਐਡੀਜੀਪੀ ਕੋਈ ਸੀਆਈਡੀ ਕੋਈ ਇੰਟੈਲੀਜੈਂਟ ਕਿੱਥੇ ਨੇ ਮੁੱਖ ਮੰਤਰੀ ਸਾਹਿਬ ਕਿੱਥੇ ਨੇ ਜੇ ਤੁਸੀਂ ਕਹਿੰਦੇ ਜੇ ਮੈਂ ਭ੍ਰਿਸ਼ਟਾਚਾਰ ਨਹੀਂ ਕਰਦਾ ਠੀਕ ਹੈ ਮੰਨਿਆ ਫਿਰ ਲਾਓ ਅਸਤੀਫੇ ਸਾਰਿਆਂ ਦੇ ਲਓ ਸਾਰੇ ਡੀਏਜੀ ਤੋਂ ਲੈ ਕੇ ਡੀਜੀਪੀ ਤੱਕ ਲਾਓ ਚੇਂਜ ਦੋ ਅੰਦਰੋਂ ਟਰਮੀਨੇਟ ਕਰੋ ਇਹਨਾਂ ਨੂੰ ਜੌਬ ਤੋਂ ਕੀ ਕਰ ਰਹੇ ਨੇ ਇੱਥੇ ਸਾਰੇ ਜਿਹੜੇ ਪੁਰਾਣੇ ਬੈਠੇ ਨੇ ਜਿਨ੍ਹਾਂ ਨੂੰ ਪਤਾ ਕੌਣ ਕੀ ਕੀ ਕਰਦਾ ਜਿਹੜੇ ਐਸਐਚਓ ਤੋਂ ਲੈ ਕੇ ਐਸਐਸਪੀ ਬਣੇ ਨੇ ਉਹਨੇ ਜ਼ਿਲ੍ਹੇ 'ਚ ਬੈਠੇ ਨੇ ਕੀ ਕਰਦੇ ਨੇ ਇੱਥੇ ਸਭ ਤੋਂ ਕੀ ਨੌਕਰੀ ਹੈ ਪੁਲਿਸ ਦੀ ਕਿਉਂ ਫਾਰਜਾਨਾ ਲੱਗਣਾ ਪੈਂਦਾ ਇਹਦੇ ਤੇ ਪੈਸੇ ਕਰਕੇ ਆ ਪੈਸੇ ਕਰਕੇ ਦੰਦਰ ਦੇ ਦਿਓ ਜਾਂ ਤੇ ਸਾਰਿਆਂ ਨੂੰ ਇਹ ਤੇ ਮੁੱਖ ਮੰਤਰੀ ਸਾਹਿਬ ਮੈਂ ਤੁਹਾਡੇ ਦਰਜ਼ਾਇਨ ਮੰਗਦਾ ਜਾਂ ਤੇ ਇਹਨਾਂ ਨੂੰ ਅੰਦਰ ਦੇ ਦਿਓ ਤੇ ਜਾਬ ਛੱਡ ਦਿਓ ਪਤਾ ਲੱਗਦਾ ਜਿੱਦਾਂ ਤੇ ਪੰਜਾਬ ਨੂੰ ਭਗਵੰਤ ਸਿੰਘ ਮਾਨ ਦਾ ਅੱਜ ਦੱਸੋ ਉਹਨਾਂ ਦਾ ਖਲੋਤੇ ਦੇ ਤੇ ਜੇ ਤੁਸੀਂ ਨਾ ਕੀਤਾ ਕੱਪੜ ਝਾੜ ਡੀਐਸਪੀ ਕਰਤਾ ਜੀ ਇੰਸਪੈਕਟਰ ਕਰਤਾ ਮੈਂ ਨਹੀਂ ਮੰਨਦਾ ਇਹਨੂੰ ਮੈਂ ਨਹੀਂ ਮੰਨਦਾ ਇਹ ਪ੍ਰਾਣੇ ਪ੍ਰਾਣੇ ਪਾਪ ਪਾਪੀ ਨੇ ਇੱਥੇ ਬੜੇ ਬੜੇ ਵੱਡੇ ਮਾਫੀਏ ਔਰ ਕੋਈ ਚਿੱਟ ਕੱਪੜੀ ਆ ਨੇੜੇ ਦਲਾਲ ਨੇ ਪਛਾਣੋ ਜੇ ਨਾ ਪਤਾ ਲੱਗੇ ਤੇ ਮੇਰੇ ਕੋ ਆ ਜਿਓ ਦੱਸ ਦੂੰਗਾ ਸਾਰੇ ਪਰ ਤੁਹਾਡੀ ਕਿ ਜ਼ਿੰਮੇਵਾਰੀ ਹੈ ਜੀ ਅਸੀਂ ਅਸੀਂ ਤਾਂ ਇਲੈਕਸ਼ਨਾਂ 'ਚ ਲੜੇ ਆ ਅਸੀਂ ਤਾਂ ਕਾਨੂੰਨ ਬਣਾਉਣ ਨੂੰ ਮੈਨੇ ਪਾਲਿਸੀਆਂ ਬਣਾਉਣ ਨੂੰ ਇੰਪਲੀਮੈਂਟ ਕਿਉਂ ਨਾ ਕਰੋ ਜੀ ਤੁਸੀਂ ਮੁੱਖ ਮੰਤਰੀ ਸਾਹਿਬ ਇੱਕ ਹੀ ਕੰਮ ਹੈ ਜਾ ਤੇ ਤੁਸੀਂ ਰਿਜਾਈਨ ਕਰਦੇ ਹੋ ਤੇ ਜਾਏ ਸਾਰੇ ਅੰਦਰ ਦੇ ਦਿਓ ਵੇਖੋ ਇਲੈਕਸ਼ਨਾਂ ਜਿੱਤਣ ਲਈ ਤੁਸੀਂ ਬਹੁਤ ਪੁਲਸ ਨੂੰ ਖੁੱਲ੍ਹਾ ਦਿੱਤੀਆਂ ਨੇ ਇਲੈਕਸ਼ਨ ਤੇ ਫਿਰ ਮੁੱਖ ਮੰਤਰੀ ਹੱਤ ਜਾ ਕੇ ਫੇਰ ਕਰਾਂਗੇ ਬਹੁਤ ਮਰ ਗਏ ਨੇ ਬਹੁਤ ਪ੍ਰਾਈਮ ਮਿਨਿਸਟਰ ਤੱਕ ਵੀ ਵਿਚਾਰੇ ਚਲੇ ਗਏ ਨੇ بڑے بڑے ਧੜਲੇਦਾਰ ਆਗੂ ਹੁੰਦੇ ਸਭ ਚਲੇ ਗਏ ਕੀ ਹੋਇਆ ਪੰਜਾਬ ਚ ਦੁਨੀਆ ਚੱਲਦੀ ਰਹਿਣੀ ਆ ਪਰ ਨਾ ਉਹਨਾਂ ਦਾ ਰਹੂਗਾ ਜਿਹੜਾ ਕੁਝ ਕਰਕੇ ਜਾਊਗਾ ਨਾ ਉਹਦਾ ਰਹਿਣਾ ਹੈ ਤੁਹਾਨੂੰ ਰੱਬ ਨੇ ਮੌਕਾ ਦਿੱਤਾ ਕਰਕੇ ਵਿਖਾਓ ਕਰਕੇ ਵਿਖਾਓ ਇਹ ਇਲੈਕਸ਼ਨ ਇਲੈਕਸ਼ਨਾਂ ਜਿੱਤਾ ਹੁੰਦੀ ਰਹਿਣੀ ਹੈ ਇਲੈਕਸ਼ਨ ਕਰਕੇ ਇੰਨੀਆਂ ਖੁੱਲ੍ਹਾ ਨਾ ਦਿਓ ਕਿ ਨਸ਼ੇ ਵੇਚਣ ਵਾਲੇ ਔਰ ਨਸ਼ੇ ਮੁਕਾਉਣ ਵਾਲੇ ਬੰਦੇ ਜਿਹੜੇ ਆ ਉਤਣਾ ਲੈਣਾ ਸਰਕਾਰ ਚ ਦੇਖਣ ਇਹ ਨਹੀਂ ਹੋਣਾ ਚਾਹੀਦਾ ਸਿਰਫ ਜ਼ੀਰੋ ਟੋਲਰੈਂਸ ਟੀਵੀ ਦੇ ਅਖਬਾਰ ਤੇ ਨਹੀਂ ਹੋਣੀ ਚਾਹੀਦੀ ਤਲਾਬ ਤਲ ਤੇ ਦੇਖਣੀ ਚਾਹੀਦੀ ਮੈਂ ਆਸ ਕਰਦਾ ਕਿ ਇਸ ਪ੍ਰੈਸ ਕਾਨਫਰੰਸ ਦਾ ਅਸਰ ਬਹੁਤ ਹੋਊਗਾ ਤੇ ਜੇ ਤੁਸੀਂ ਇਹ ਨਾ ਕੀਤਾ ਮੁੱਖ ਮੰਤਰੀ ਸਾਹਿਬ ਫਿਰ ਤੀਜੀ ਪ੍ਰੈਸ ਕਾਨਫਰੰਸ ਦੋ ਚਾਰ ਦਿਨ ਵੇਟ ਕਰਕੇ ਫਿਰ ਹੋਊਗੀ ਕਿਉਂਕਿ ਹੁਣ ਛੱਡਣਾ ਨਹੀਂਗਾ ਇਸ ਚੀਜ਼ ਨੂੰ ਅਸੀਂ ਪੁੱਤ ਆਪਣੇ ਆਪਣੇ ਇਲਾਕੇ 'ਚ ਮਰੌਣੇ ਨਹੀਂਗੇ ਬਹੁਤ ਮਰਗੇ ਕੁਝ ਛਟੇ ਨੇ 70% ਤੇ ਕੁਝ ਅਲਕੋਹਲ ਦੇ ਸਵਾਬ ਮਿਛਾਤੇ ਕੁਝ ਆ ਦੜੇ ਸਟੇ ਨੇ ਸਾਡੇ ਗੈਂਗਸਟਰ ਬਣਾਉਂਦੇ ਔਰ ਇਹਦੇ ਜਿਹੜੇ ਦਲਾਲ ਨੇ ਜਿਹੜੇ ਤੁਹਾਡੇ ਮੈਂ ਹੁਣ ਕਹਿ ਦਿੰਨਾ ਕਿ ਮਹਿੰਨਰ ਟਾਈਪ ਬੰਦਿਆਂ ਨੂੰ ਜਿਹੜੇ ਪਿਛਲੀ ਪਿਛੋਕੜ ਫੋਲੋ ਅਮਰਚਰ ਦਾ ਹਾਇਰ ਜਿਹੜੇ ਅਥਾਰਟੀ ਆਫੀਸਰ ਹੈ ਜਿਹੜੇ ਉਹਨਾਂ ਦੇ ਦਲਾਲ ਨੇ ਉਹਨਾਂ ਦੇ ਕੰਟਰੋਲ ਕਰਕੇ ਅੰਦਰ ਦਿਓ ਉਹਨਾਂ ਨੂੰ ਇਹਨਾਂ ਇਹਨਾਂ ਸਾਰਿਆਂ ਦੇ ਵਿੱਚ ਵਿੱਚੇ ਉਹਨਾਂ ਨੂੰ ਟਰਮੀਨੇਟ ਕਰੋ ਜੋਬ ਉਹਨਾਂ ਦੀ ਤੇ ਜੇ ਨਹੀਂ ਪਤਾ ਲੱਗਦਾ ਤੇ ਮੇਰੇ ਕੋ ਆ ਜਾਓ ਮੈਂ ਦੱਸ ਦਿੰਦਾ ਇਹਨਾਂ ਨੇ ਸਤਿਆਨਾਜ਼ ਮਾਰਿਆ ਗੁਰੂ ਨਗਰੀ ਦਾ ਸਾਡਾ ਕੋਈ ਟੂਰਿਸਟ ਆਉਂਦਾ ਕਦੀ ਉਹਦਾ ਬੈਗ ਚੋਰੀ ਕਦੀ ਮੋਬਾਈਲ ਚੋਰੀ ਨਾਉ ਫਿਰ ਉਹਨੂੰ ਕਹਿੰਦੇ ਰਿਪੋਰਟ ਨਾ ਲਿਖਾਇਓ ਤੁਹਾਨੂੰ ਬਾਅਦ ਚ ਆਉਣਾ ਪੈਣਾ ਉਹਨੂੰ ਪਹਿਲਾਂ ਡਰਾਇਆ ਜਾਂਦਾ ਓਕੇ ਲਾਤੀ ਇਹਨੇ ਵਿਗਾਰ ਬੈਠੇ ਆ ਸੋ ਇਸ ਕਰਕੇ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਇੱਕੋ ਹੀ ਬੇਨਤੀ ਹੈ ਜਾਂ ਤੇ ਇਹਨਾਂ ਨੂੰ ਲਾ ਦੇ ਇਹਨਾਂ ਤੋਂ ਗਲੋ ਲਾਓ ਇਹਨਾਂ ਨੂੰ ਟਰਮੀਨੇਟ ਕਰੋ 2-4 ਤੇ ਫਿਰ ਸਮਝ ਪੈਂਦੀ ਸਾਨੂੰ ਵੀ ਤੁਸੀਂ ਕੁਝ ਕੀਤਾ ਜੇ ਆ ਡੀਐਸਪੀ ਕਰਤਾ ਜੀ ਦੱਸ ਫੜ ਲੇ ਜੀ ਕੀ ਹੋਣਾ ਜਿਹੜੇ ਪੰਜ ਜੋੜ ਬਣਾਏ ਤੋਂ ਪਤਾ ਲੱਗ ਰਿਹਾ ਨਸ਼ੇ ਵਾਲਿਆਂ ਦੇ ਇਹਨਾਂ ਨੂੰ ਪਤਾ ਨਹੀਂ ਆ ਜੰਡਿਆਲੇ ਜਿਹੜਾ ਤੁਹਾਡੇ ਜਿਹੜੇ ਡੀਆਈਜੀ ਸਾਹਿਬ ਇਹਨੂੰ ਪੁੱਛੋ ਜੰਡਿਆਲੇ ਵੇਚਦਾ ਨਹੀਂ ਅਲਕੋਹਲ ਰੋਕੀ ਰੋਂਦੇ ਆ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਇਹਨਾਂ ਦੀ ਇੰਟੈਲੀਜੈਂਸ ਕਿੱਥੇ ਆ ਇਹ ਤੁਹਾਨੂੰ ਰਿਪੋਰਟ ਦਿੰਦੇ ਆ ਤੇ ਬਾਰਡਰ ਜਾਂਦੇ ਨੇ ਇਹਨਾਂ ਕੋਈ ਦੋਵੇਂ ਜ਼ਿਲ੍ਹੇ ਤਰਨਤਾਰ ਕਿਉਂਕਿ ਤਰਨਤਾਰ ਚ ਵੀ ਆਉਂਦਾ ਹੈ ਹਾਲਾਤ ਪੁੱਛੋ ਲੋਕਾਂ ਦੇ ਕੀ ਨੇ ਪਰ ਪੰਜਾਬ ਦੇ ਡੀਜੀਪੀ ਨੇ ਜੋ ਐਸਐਸਪੀ ਨੂੰ ਸੀਪੀਜ਼ ਨੂੰ ਜਿਹੜੇ ਜਿੱਤਨੇ ਕੱਤੀ ਮੈਦਨ ਨਸ਼ਾ ਜਿਹੜਾ ਕਿ ਖਤਮ ਹੋਣਾ ਚਾਹੀਦਾ ਉਸ ਤੋਂ ਬਣੀ ਤੇ ਉਹਨਾਂ ਦੇ ਕਾਰਵਾਈਆਂ ਇਦਾਂ ਉਹਨ ਮਰਗੇ ਦੀ ਕਿਤੇ ਕਰਨੀ ਆ ਇਹ ਤਾਂ ਪੁਰਾਣਾ ਐ ਫਿਰ ਸ਼ਰਮ ਵਾਲੀ ਗੱਲ ਐ ਜਦੋਂ ਮੈਨੂੰ ਦੁੱਖ ਆਉਂਦਾ ਵਾ ਵੀ ਇੱਕ ਐਸਐਸਪੀ ਨਾਲ ਉਹਦੇ ਵੱਡੇ ਅਫਸਰ ਨਸ਼ੇ ਤਸਕਦਾ ਘਰ ਬੈਕ ਲੋਕੇ ਟਾਉਂਦੇ ਉਹ ਲਨਤ ਐ ਯਾਰ ਤੁਹਾਨੂੰ ਤੁਹਾਡੇ ਅੰਦਰ ਬਣਿਆ ਤੁਹਾਡੇ ਹੁੰਦੇ ਆ ਬਣਿਆ ਸਾ ਕੋਈ ਟੂਰਿਸਟ ਆਉਂਦਾ ਕਦੀ ਉਹ ਤਾਂ ਬੈਗ ਚੋਰੀ ਕਦੀ ਮੋਬਾਈਲ ਚੋਰੀ ਨਾਓ ਫਿਰ ਉਹਨੂੰ ਕਹਿੰਦੇ ਰਿਪੋਰਟ ਨਾ ਲਿਖਾਇਓ ਤੁਹਾਨੂੰ ਬਾਅਦ ਚ ਜਾਣਾ ਪੈਣਾ ਉਹਨੂੰ ਪਹਿਲਾਂ ਡਰਾਇਆ ਜਾਂਦਾ ਕਿਉਂਕਿ ਲਾਤੀ ਇਹਨੇ ਵਿਗਾੜ ਬੈਠੇ ਆ ਸੋ ਇਸ ਕਰਕੇ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਇੱਕੋ ਹੀ ਬੇਨਤੀ ਹੈ ਜਾਂ ਤੇ ਇਹਨਾਂ ਨੂੰ ਲਾ ਦੇ ਇਹਨਾਂ ਤੋਂ ਗਣੋ ਲਾਓ ਇਹਨਾਂ ਨੂੰ ਟਰਮੀਨੇਟ ਕਰੋ ਦੋ ਚਾਰ ਤੇ ਫਿਰ ਸਮਝ ਪੈਂਦੀ ਸਾਨੂੰ ਫਿਰ ਤੁਸੀਂ ਕੁਝ ਕੀਤਾ ਜੇ ਆ ਡੀਐਸਪੀ ਕਰਤਾ ਜੀ 10 ਫੜ ਲੇ ਜੀ ਕੀ ਹੋਣਾ ਜਿਹੜੇ ਪੰਜ ਜੋੜ ਵੜਾਏ ਜੋ ਪਤਾ ਲੱਗ ਰਿਹਾ ਨਸ਼ਿਆਣਾਂ ਦੇ ਇਹਨਾਂ ਨੂੰ ਪਤਾ ਨਹੀਂ ਆ ਜੰਡਿਆਲੇ ਜਿਹੜਾ ਤੁਹਾਡੇ ਜਿਹੜੇ ਡੀਆਈਜੀ ਸਾਹਿਬ ਇਹਨੂੰ ਪੁੱਛੋ ਜੰਡਿਆਲੇ ਵੇਚਦਾ ਨਹੀਂ ਅਲਕੋਹਲ ਲੋਕੀ ਰੋਂਦੇ ਆ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਇਹਨਾਂ ਦੀ ਇੰਟੈਲੀਜੈਂਸ ਕਿੱਥੇ ਆ ਇਹ ਤਾਂ ਮਕੀਰ ਬੋੜ ਦਿੰਦੇ ਤੇ ਬਾਰਡਰ ਜਾਂਦੇ ਨੇ ਇਹਨਾਂ ਕੋ ਦੋਵੇਂ ਜ਼ਿਲ੍ਹੇ ਤਰਨਤਾਰ ਦੇ ਕਿਉਂਕਿ ਤਰਨਤਾਰ ਚ ਵੀ ਆਉਂਦਾ ਹੈ ਹਾਲਾਤ ਪੁੱਛੋ ਲੋਕਾਂ ਦੇ ਕੀ ਨੇ ਪਰ ਪੰਜਾਬ ਦੇ ਬੀਜਪੀ ਨੇ ਜੋ ਐਸਐਸਪੀ ਨੂੰ ਸੀਪੀਜ਼ ਨੂੰ ਜਿਹੜੇ ਨਜਾਇਜ਼ ਇਤਨੇ ਕਰਤੀ ਮੈਦਰਾ ਨਸ਼ਾ ਜਿਹੜਾ ਕਿ ਖਤਮ ਹੋਣਾ ਚਾਹੀਦਾ ਉਸ ਤੋਂ ਬਣੀ ਤੇ ਉਹਨਾਂ ਤੇ ਕਾਰਵਾਈਆਂ ਹੋਣ ਜਿਹਨੂੰ ਕਿਸੇ ਦੇ ਤੇ ਹੁਣ ਮਰ ਕੇ ਦੀ ਕਿੱਥੇ ਕਰਨੀ ਆ ਇਹ ਤਾਂ ਪ੍ਰਾਣਾ ਹੈ ਫਿਰ ਸ਼ਰਮ ਵਾਲੀ ਗੱਲ ਹੈ ਜਦੋਂ ਮੈਨੂੰ ਦੁੱਖ ਆਉਂਦਾ ਵਾ ਵੀ ਇੱਕ ਐਸਐਸਪੀ ਨਾਲ ਉਹਦੇ ਵੱਡੇ ਅਫਸਰ ਨਸ਼ੇ ਤਸਕਦਾ ਘਰ ਬੈਕ ਲੋਕੇ ਟਾਂਡੇ ਉਹ ਲਨਤ ਹੈ ਯਾਰ ਤੁਹਾਨੂੰ ਤੁਹਾਡੇ ਦੇ ਅੰਦਰ ਬਣਿਆ ਤੁਹਾਡੇ ਹੁੰਦੇ ਆ ਬਣਿਆ ਸਾਰਾ ਕੁਝ ਤੁਸੀਂ ਗਰੰਟੀ ਪ੍ਰੂਫ ਕਰ ਰਹੇ ਜਿਵੇਂ ਅਸੀਂ ਅਸੀਂ ਇਹਦੇ ਗਵਾਹੀ ਭਰਦੇ ਕੱਟੋ-ਕੱਟੋ ਉੱਥੇ ਜਾਓ ਹੀ ਨਾ ਕੱਟੋ-ਕੱਟੋ ਜਾਓ ਹੀ ਨਾ ਜਾ ਕੇ ਉੱਥੇ ਵਖਾਉਂਦੇ ਜੋ ਸ਼ਗਲਾ ਤੇ ਲੁਕਿੰਗ ਇੰਦੇ ਆ ਵਾ ਆਗੇ ਜੇ ਹੁਣ ਇਹ ਜੀ ਇਹ ਨਸ਼ੇ ਦੇ ਪੈਸੇ ਨਾਲ ਬਣਿਆ ਤੇ ਜਿਸਨ ਜਿਹੜਾ ਇਹ ਨਾ ਸਲੋਗਨ ਲਾਇਆ ਲੂਤ ਨਸ਼ੇ ਵਿਰੁੱਧ ਉਹਦਾ ਕੋਈ ਮਤਲਬ ਨਹੀਂ ਐ ਉਹ ਗਰੀਬਾਂ ਬਰੋਧਿਆ ਜੁੱਦ ਜੇ ਨਸ਼ਾ ਵਿਰੋਧ ਕਰਨਾ ਤੇ ਅੰਮ੍ਰਿਤਸਰ ਦੇ ਚ ਬੜੇ ਬੜੇ ਵੱਡੇ ਘਰ ਨੇ ਜਿਹੜੇ ਨਸ਼ੇ ਵਾਲਿਆਂ ਦੇ ਨੇ ਕਿਉਂ ਨਹੀਂ ਫੜਦੇ ਉਹਨਾਂ ਨੂੰ ਆ ਬਾਰਡਰ ਤੇ ਬਹੁਤ ਨੇ ਕਿਉਂਕਿ ਉਹਨਾਂ ਨੇ ਜਿੱਦਾਂ ਫੜਿਆ ਉਹਨਾਂ ਨੇ ਕਹਿਣਾ ਕਿਹੜੇ ਕਿਹੜੇ ਅਫਸਰ ਨੂੰ ਪੈਸੇ ਦਿੱਤੇ ਕਿੰਨੇ ਕਿੰਨੇ ਕਰੋੜ ਅਮਰੀਕਾ ਦਿੱਤਾ ਕਿਤੇ ਕੈਨੇਡਾ ਦਿੱਤਾ ਉਹਨਾਂ ਸਭ ਬਖਣਾ ਆ ਇਹ ਡਰਦੇ ਨਹੀਂ ਫੜਦੇ ਉਹਨਾਂ ਨੂੰ ਕਿਹੜੇ ਪੋਲੀਟਿਕਲ ਬੰਦੇ ਨੇ ਸਭ ਉਹਨਾਂ ਦੱਸਣਾ ਆ ਫੜ ਕੇ ਵਿਖਾਓ ਇਹਨਾਂ ਨੂੰ ਪੁੱਛਦੇ ਕੰਦਾ ਬੁਲਾ ਲਿੰਦੀ ਆ ਹਮਤਿਆੜ ਜਿਹੜਾ ਫੜਿਆ ਇੱਕ ਲਕੋਲੜਾ ਜਿਹੜਾ ਇੱਥੇ ਮੇਨ ਆ ਉਹ ਤੇ ਇੱਕ ਹੀ ਵੜਿਆ ਦੇ ਨਾਲ ਦੇ ਪੰਜ ਛੇ ਹੋਰ ਨੇ ਤੋਂ ਉਹਨੂੰ ਵੇਖਿਓ ਉਹਨੂੰ ਹੋਣਾ ਕੀ ਆ ਉਹਨੂੰ ਵੀ ਆਈਪੀ ਟ੍ਰੀਟਮੈਂਟ ਹੋਣਾ ਥੋੜਾ ਜਿ ਉਹਨਾਂ ਪੜ੍ਹ ਕੇ ਦੇ ਤਾਂ ਹੁਣ ਦੂਜਿਆਂ ਪੜ੍ਹ ਲੈਣਾ ਨੂੰ ਵੀ ਉਹਨੇ ਕਹਣਾ ਲਓ ਪੈਸੇ ਦੇ ਕੰਮ ਕਰੋ ਆ ਦੇ ਲਾਦ ਨੇ ਸਾਡੇ ਸਰ ਕਾਨੂੰਨ ਹੈ ਗਰੀਬਾ ਵਸੇ ਹੀ ਰਹਿ ਗਿਆ ਵੀਰਾ ਉਹ ਸੁਵਿਧਾ ਨਹੀਂ ਦੇਈਗਾ ਤੇ ਉਹ ਮੇਰਾ ਹੱਥੇ ਹੁੰਦਾ ਕਦੋਂ ਸਮਝਾਓ ਮੈਨੂੰ ਤੇ ਫਿਰ ਇਹਦਾ ਕੋਈ ਨਾ ਕੋਈ ਸਾਨੂੰ ਆਵਾਜ਼ ਆਪ ਆ ਕੀ ਕਰ ਰਿਹਾ ਮੈਂ ਬੈਠਾ ਇਹੀ ਕੁਝ ਕਰ ਰਿਹਾ ਉਹ ਜੋ ਸਰਪੰਚ ਬਾਈਕ ਕਹਿੰਦਾ ਭ੍ਰਸ਼ਟਾਚਾਰ ਦੇ ਗੱਲ ਹੀ ਬੋਲ ਰਿਹਾ ਉਹਦੇ ਕੰਮ ਨੇ ਨਸ਼ਾ ਤਾਂ ਹੀ ਨਿਕਲਿਆ ਆਪਣੇ ਅਸਟਰ ਬਿਲਕੁਲ ਬਿਲਕੁਲ ਭ੍ਰਸ਼ਟਾਚਾਰ ਦਲਾਲ ਬਣੇ ਨੇ ਛਿੱਟ ਕੱਪੜੀਏ ਪੁੱਛ ਦੇ ਪੁੱਤ ਨਚਾੜਾ ਜਿਹੜਾ ਉਹ ਬੜਿਆਗਾ ਸਾਬਤ ਨਹੀਂ ਜਾਂਦਾ ਟਾਣੇ 'ਚ ਉਹ ਦਲਾਲ ਨੂੰ ਮਿਹਸਾ ਦਿੰਦਾ ਦਲਾਲ ਗਾ ਪੁੱਤ ਨੂੰ ਵਜਾਉਂਦਾ ਆਪਣੇ ਵੀ ਲਿੰਦਾ ਹੈ ਦਲਾਲਾਂ ਦਾ ਸਿਸਟਮ ਬਣ ਗਿਆ ਜਿਹੜਾ ਨਸ਼ਾ ਹੈ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਡਲਸ ਤੇ ਅੱਜ ਵੀ ਜਿਹੜੇ ਛੋਟੇ ਮੋਢੇ ਇਲਾਕੇ ਜਾਂ ਜਾ ਕੇ ਮਿਲਦੇ ਨੇ ਤੁਸੀਂ ਇਹਦੇ ਵੱਡੇ ਇਲਾਕਿਆਂ ਨਾਲ ਬਿਤੇਰੇ ਸ਼ਹਿਰਾਂ 'ਚ ਵੀ ਹੋਇਆ ਮੈਂ ਨਾ ਕੋਟ ਖਾਲਸਾ ਚਲੇ ਜਾਓ ਅਨਗੜ ਚਲੇ ਜਾਓ ਆਪ ਤੁਹਾਡੇ ਵਾਲਾ ਏਰੀਆ ਆਪਣੇ ਮੁਸਤਫਾ ਬਾਦ ਚਲੇ ਜਾਓ ਮਕਬੂਲਪੁਰੇ ਚਲੇ ਜਾਓ 88 ਫੁੱਟ ਰੋਡ ਤੇ ਚਲੇ ਜਾਓ ਕਮਟਾਲਿਆ ਮੇਰੇ ਇੱਥੋਂ ਲੈ ਚਲੋ ਇੱਕ ਤਾਂ ਤੁਰ ਕੇ ਚਲੋ ਜਿੱਥੋਂ ਲੈ ਲਓ ਆ ਮਾਲੀ ਚਲੇ ਇਹ ਲੋੜ ਦਾ ਨਾਲ ਹੈ ਫਾਟੇ ਦਾ ਉਸ ਏਰੀਆ ਦਾ ਖਰੀਬਰੇ ਦਾ ਸਰਦਾਰ ਕਹਾ ਦਾ ਉੱਥੇ ਬਿਲਕੁਲ ਕਲਪਦੇ ਅਸੀਂ ਇਹ ਮੈਨੂੰ ਕਹਿੰਦੇ ਮੈਂ ਚਿੱਠੀਆਂ ਲਿਖਦਾ ਯਾਰ ਇਹ ਸੋਚਦਾ ਕਿ ਐਮਪੀ ਦੀ ਬੜੀ ਚਲੋ ਕੋਈ ਬੰਦਾ ਐਮਪੀ ਦੀ ਸੁਣੂਗਾ ਕੋਈ ਸਮਝ ਨਹੀਂ ਗਈ ਮੁੱਖ ਮੰਤਰੀ ਸਾਹਿਬ ਮੈਨੂੰ ਆਸ ਆ ਕਿ ਤੁਸੀਂ ਡੀਜੀਪੀ ਲੈਵਲ ਤੱਕ ਇਹ ਕਾਰਵਾਈ ਦੀ ਇਹ ਮੌਤਾਂ ਮੌਤ ਹੋਈ ਹੈ ਮੌਤ ਬੰਦੇ ਦਾ ਮਰਨਾ ਸੌਕਾ ਨਹੀਂ ਹੁੰਦਾ ਇਨਸਾਨ ਮਰੇ ਨੇ 17 ਦੇ ਉਹਨਾਂ ਦੇ ਗਾੜੇ ਬੱਚੇ ਨੇ ਉਹਨਾਂ ਦਾ ਪਤਾ ਨਹੀਂ ਜ਼ਿੰਦਗੀ ਕੀ ਹੋਣੀ ਆ ਪਹਾੜ ਜਿੱਡੀ ਜ਼ਿੰਦਗੀ ਆ ਸਾਹਿਬ ਇੱਕ ਬੱਚੇ ਨੂੰ ਲੈ ਕੇ ਅਧਿਕਾਰੀ ਜਿਹੜੇ ਨੇ ਲੋਕਾਂ ਦੇ ਘਰਾਂ ਦੇ ਗਏ ਸੀ ਕਿ ਬੜੀ ਨਸ਼ਾ ਘਰਾਂ ਦੇ ਵਿੱਚ ਸਾਹਿਬ ਜਦੋਂ ਖੁਸ ਆਣੀ ਕੋ ਲਖਦਾ ਤੇ ਮੇਨ ਰੋਡ ਤੇ ਦੇਖੋ ਜਾਂਦੇ ਰਾਤ ਨੂੰ ਯਾਰ ਉਹ ਤੁਹਾਨੂੰ ਲੋਕਾਂ ਨੂੰ ਮੂਰਖ ਬਣਾਉਣ ਲਈ ਉਹ ਸਾਰੀਆਂ ਮੌਕ ਡ੍ਰਿਲ ਕਰਦੇ ਆ ਉਹ ਕੋਈ ਤਰੀਕਾ ਨਾ ਜਾਂ ਪੜਦਾ ਸਭ ਪਤਾ ਇਹਨਾਂ ਨੂੰ ਇਹਨਾਂ ਨੂੰ ਇੱਕ ਇੱਕ ਨੂੰ ਪਤਾ ਜਾਓ ਇੰਦਰਜੀਤ ਨੂੰ ਲੈ ਕੇ ਕੁੱਟ ਲੋ ਇੰਦਰਜੀਤ ਦਾ ਤੂੰ ਤੁਹਾਨੂੰ ਜਿਹੜਾ ਅੰਦਰ ਪੜਿਆ ਲੈ ਉਹਨੂੰ ਕੱਢ ਲੋ ਬਾਹਰ ਉਹ ਤੁਹਾਨੂੰ ਦੱਸ ਦੂ ਕਿਹੜਾ ਕਿਹੜਾ ਪੋਲੀਟਿਕਲ ਬੰਦਾ ਅਰਮੋਲਜੀ ਦੇ ਕਿਹੜਾ ਕਿਹੜਾ ਪੁਲਸ ਅਫਸਰ ਅਰਮੋਲ ਸੀ ਤੇ ਰਾਜੀਤ ਇਹਨਾਂ ਨੇ ਆਪ ਸੰਭਿਆ ਕਿਉਂਕਿ ਵੱਡੇ ਅਧਿਕਾਰੀਆਂ ਵਿੱਚ ਫਸਣੇ ਨਹੀਂ ਵੱਡੇ ਵੱਡੇ ਡੀਜੀਪੀ ਲੈਵਲ ਦੇ ਫਸਣਦੇ ਨੇ ਰਾਜੀਤ ਵਾਲੇ ਚ ਰਾਜੀਤ ਐਵੇਂ ਨਹੀਂ ਲੁਕਿਆ ਰਾਜੀਤ ਡੀਜੀਪੀ ਉਸ ਸਮੇਂ ਦੇ ਫਸਣੇ ਦੇ ਨਾਲ ਹਾਂ ਇਸ ਲਈ ਇਹ ਤਾਂ ਐਵੇਂ ਨੇ ਛੱਡਿਆ ਇਹਨਾਂ ਨੇ ਇੰਦਰਜੀਤ ਨੂੰ ਲੈ ਆਓ ਸਭ ਦੱਸ ਦਊਗਾ ਕੀ ਕੀ ਹੁੰਦਾ ਸੀ ਉੱਥੇ ਕਿਹੜਾ ਕਿਹੜਾ ਵੇਦ ਇੰਦਰਜੀਤ ਨੂੰ ਇਹ ਕਿਸਮਗਰ ਦਾ ਪਤਾ ਪਰ ਪਤਾ ਇਹਨਾਂ ਨੂੰ ਵੀ ਸਾਰਾ ਹੈ ਇਹਨਾਂ ਨੂੰ ਲਿਆਉਣਾ ਹੀ ਨਹੀਂ ਕਿਉਂਕਿ ਜਦੋਂ ਲੈਣ ਦਾ ਇਹ ਮਾਰੇ ਜਾਣੇ ਜਿਹੜੇ ਚਿੱਟ ਕੱਪੜੀਏ ਨੇ ਸਾਰੇ ਥੈਂਕ ਯੂ ਸਾਰੀ ਲਵ ਯੂ